ਆਪਾਂ ਅੱਜ ਇਸ ਗੱਲਬਾਤ ਦੇ ਵਿੱਚ ਤਮਾਮ ਮੁੱਦਿਆਂ 'ਤੇ ਜਿਹੜਾ ਤੁਹਾਨੂੰ ਜਾਣਕਾਰੀ ਦੇਣੀ ਆ ਕਿ ਕਿੱਥੇ ਕੀ ਹੋ ਰਿਹਾ ਤੇ ਜਿਹੜੀ ਕਿ ਬੜੇ ਸਮਝਣ ਵਾਲੇ ਤੇ ਬੜੇ ਗੰਭੀਰਤ ਮੁੱਦੇ ਨੇ ਤੇ ਵੀਡੀਓ ਨੂੰ ਬਤ ਬਤ ਸ਼ੇਅਰ ਕਰਨਾ ਤੇ ਸਕਿਪ ਨਹੀਂ ਕਰਨਾ ਵੀਡੀਓ ਜ਼ਰੂਰ ਦੇਖ ਲਿਓ ਸਾਰੇ ਚੰਗੀ ਲੱਗੀ ਸ਼ੇਅਰ ਕਰ ਦਿਓ ਲਾਇਕ ਕਰ ਦਿਓ ਜੇ ਨਾ ਚੰਗੀ ਲੱਗੀ ਡਿਲੀਟ ਕਰ ਦਿਓ ਕਿਉਂਕਿ ਇਹਦੇ ਵਿੱਚ ਆਪਾਂ ਕਈ ਮੁੱਦੇ ਹਾਰਨੇ ਆ ਮੁੱਦੇ ਸਾਰੇ ਜੁੜੇ ਆ ਪੰਜਾਬ ਦੇ ਨਾਲ ਤੇ ਪੰਜਾਬ ਤੋਂ ਕੁਝ ਬਾਹਰ ਵੀ ਆ ਤੇ तमाम ਗੱਲਾਂ ਦੇ ਨਾਲ ਆਪਾਂ ਗੱਲਬਾਤ ਸ਼ੁਰੂ ਕਰਦੇ ਆ ਸਭ ਤੋਂ ਪਹਿਲਾਂ ਬਹਿਰ ਜੀ ਦਾ ਖਾਲਸਾ ਬਹਿਰ ਜੀ ਕੀ ਫਤਿਹ ਕਿਉਂਕਿ ਜੋ ਅੱਜ ਜੇ ਆਪਾਂ ਦੇਖ ਲਈਏ ਕਿ ਪੰਜਾਬ ਦੀ ਰਾਜਨੀਤੀ ਤੇ ਜਾਂ ਪੰਜਾਬ ਦੇ ਹਾਲਾਤ ਆ ਪਹਿਲਾਂ ਆਪਾਂ ਉਸ ਬਾਰੇ ਵੀ ਜਿਹੜਾ ਬਾਅਦ ਵਿੱਚ ਆਉਣੇ ਆ ਕਿ ਪੰਜਾਬ ਦੇ ਵਿੱਚ ਕਿੱਥੇ ਕੀ ਹੋ ਰਿਹਾ ਤੇ ਕਿਵੇਂ ਹੋ ਰਿਹਾ ਉਹ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਜਿਹੜੀ ਵੱਡੀ ਖਬਰ ਬਣੀ ਆ ਜਿਹੜੀ ਕਿ ਬੜੀ ਬਹਿਰਲ ਹੋ ਰਹੀ ਆ ਅਮਰੀਕਾ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੋ ਸਕੇ ਭਰਾ ਜਿਹੜੇ ਸੀ ਹਰਜਿੰਦਰ ਸਿੰਘ ਤੇ ਉਹਦਾ ਛੋਟਾ ਭਰਾ ਜਿਹੜਾ ਪੰਜਾਬ ਦੇ ਵਾਸੀ ਆ ਤੇ ਉਹ ਇੱਕ ਟਰੱਕ ਡਰਾਈਵਰ ਜਿਹੜੇ ਕਿ ਚਲਾਉਂਦੇ ਸੀ ਜਦੋਂ ਜੂ ਟਰਨ ਲੈਂਦੇ ਹੋਏ ਟਰੱਕ ਡਰਾਈਵਰ ਵੱਲੋਂ ਜਿਹੜਾ ਕਿ ਪਿੱਸੋਂ ਆ ਰਹੇ ਗੱਡੀ ਦੇ ਉੱਪਰ ਜਿਹੜਾ ਜਿਹੜਾ ਟਰੱਕ ਚੜਾ ਦਿੱਤਾ ਜਾਂਦਾ ਜਿਹੜਾ ਕਿ ਤਿੰਨ ਜੀਆਂ ਦੀ ਮੌਤ ਹੋ ਜਾਂਦੀ ਹੈ ਇੱਕ ਲੇਡੀ ਆ ਇੱਕ ਸਾਇਦ ਨੌਜਵਾਨ ਬੱਚਾ ਤੇ ਇੱਕ ਹੋਰ ਆਦਮੀ ਆ ਇਹ 2018 ਦੀ ਜਿਹੜੀ ਗੱਲ ਦੱਸੀ ਜਾ ਰਹੀ ਆ ਤੇ ਹੁਣ ਜਾ ਕੇ ਜਿਹੜਾ ਰੌਲਾ ਪਿਆ ਕਿਉਂ ਪਤਾ ਲੱਗਿਆ ਕਿ ਅਮਰੀਕਾ ਦੇ ਵਿੱਚ ਉਸ ਮੁੰਡੇ ਨੂੰ ਇਹ ਕਿਹਾ ਜਾ ਰਿਹਾ ਕੋਈ ਕਹਿੰਦਾ ਜੀ ਉਹਨੂੰ 45 ਸਾਲ ਦੀ ਸਜ਼ਾ ਹੋ ਰਹੀ ਆ ਕੋਈ ਕਹਿ ਰਿਹਾ ਜੀ 50 ਸਾਲ ਦੀ ਸਜ਼ਾ ਹੋ ਰਹੀ ਆ ਇਹ ਤਾਂ ਨਹੀਂ ਪਤਾ ਜੀ ਕਿੰਨੇ ਦੀ ਸਜ਼ਾ ਹੋ ਰਹੀ ਆ ਕਿੰਨੇ ਸਾਲ ਦੀ ਸਜ਼ਾ ਨਹੀਂ ਹੋ ਰਹੀ ਪਰ ਟਰੱਕ ਚਲਾਉਂਦਾ ਸੀ ਪੇਟ ਭਰਦਾ ਸੀ ਆਪਾਂ ਇਸ ਗੱਲ ਨੂੰ ਮੰਨਦੇ ਆ ਕਿ ਗਲਤੀ ਇਨਸਾਨ ਤੋਂ ਹੁੰਦੀ ਆ ਤੇ ਅੱਜ ਲੋਕ ਪੰਜਾਬੀ ਆ ਉਹਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਕ ਜਿਹੜੀ ਇੱਕ ਸੈਨ ਮੁਹੰਮਦ ਪਾ ਕਹਿੰਦੇ ਆ ਉਹ ਚਲਾਈ ਹੋਈ ਆ ਆਨਲਾਈਨ ਉਦੇ ਉੱਤੇ ਮੈਂ ਵੀ ਸੈਨ ਕੀਤਾ ਤੇ ਪਰਿਵਾਰ ਨੇ ਵੀ ਜਿਹੜਾ ਸਾਹ ਬੌੜਾਟਾ ਭਰ ਕੇ ਭੇਜਿਆ ਚਲੋ ਕਿ ਕਿਸੇ ਦੀ ਜਾਨ ਬਚ ਰਵੇ ਪਰ ਇੱਥੇ ਵੱਡੀ ਗੱਲ ਤੁਹਾਨੂੰ ਦੱਸ ਦੇਵਾਂ ਕਿ ਜਿਹੜੇ ਉਹ ਤਿੰਨ ਲੋਕ ਬੇਕਸੂਰੇ ਤਿੰਨ ਲੋਕਾਂ ਉੱਪਰ ਜਿਹੜਾ ਗੱਡੀ ਚੜਾ ਦੇਣੇ ਇਹ ਕਿ ਜਾਇਜ਼ ਆ ਹੁਣ ਆਪਾਂ ਕਹਿੰਦੇ ਆ ਕਿ ਹਾਸਾ ਜੀ ਇਹ ਹਾਸਾ ਜੀ ਆਪਾਂ ਕਹਿੰਦੇ ਆ ਕੁਦਰਤੀ ਹਾਸਾ ਸੀ ਇਹ ਕੁਦਰਤ ਨਹੀਂ ਇਹ ਕਈ ਵਾਰੀ ਲਾਪਰਵਾਹੀ ਹੈ ਇਹਨੂੰ ਆਪਾਂ ਲਾਪਰਵਾਹੀ ਕਹਿੰਦੇ ਆ ਕਿ ਬੰਦਾ ਪਤਾ ਨਹੀਂ ਅੱਜ ਪੰਜਾਬ ਦੇ ਵਿੱਚ ਵੀ ਇਹੀ ਹਾਲ ਆ ਜੇ ਆਪਾਂ ਬਾਹਰਲੇ ਦੇਸ਼ਾਂ ਦੀ ਗੱਲ ਕਰੀਏ ਜਿੱਥੇ ਕਾਨੂੰਨ ਬੜੇ ਸਖਤ ਆ ਉੱਥੇ ਵੀ ਅੱਜ ਜਿਹੜਾ ਇਹੀ ਹਾਲ ਆ ਹੁਣ ਕਿਉਂ ਉਹਨੂੰ ਜਿਹੜਾ ਕਿ ਟਰਾਲਾ ਚਲਾਉਂਦਾ ਸੀ ਜਿਹੜਾ ਪਤਾ ਸੀ ਕਿ ਨਾਲੇ ਵੇਖ ਰਿਆ ਸੀ ਕਿ ਗੱਡੀ ਪਿੱਛੇ ਆਉਂਦੀ ਆ ਪਰ ਜੂ ਟਰਨ ਲੈਂਦਿਆਂ ਨੇ ਇੱਕ ਸੈਕਿੰਟ ਨਹੀਂ ਲਾਇਆ ਤੇ ਜਿਹੜਾ ਤਿੰਨ ਲੋਕਾਂ ਦੀ ਉਹਦੇ ਵਿੱਚ ਜਾਨ ਚਲੀ ਗਈ ਬਹੁਤ ਮੱਦ ਪਾ ਗਈ ਵੀ ਖਬਰ ਆ ਪਰ ਦੂਸਰੇ ਪਾਸੇ ਪੰਜਾਬੀ ਉਹ ਨੌਜਵਾਨਾਂ ਉਨਾਂ ਬਚਾਉਣਾ ਵੀ ਸਾਡਾ ਜਿਹੜਾ ਸਿਫ ਕਾਮ ਦਾ ਪਕਲੀ ਜਾ ਪੰਜਾਬੀ ਨੇ ਕਤਰ ਮਾਂ ਤੇ ਹੁਣ ਆਪਾਂ ਵੇਖਦੇ ਆ ਉਹਦੇ ਵਿੱਚ ਕੀ ਉਹਨੂੰ ਉਮਰ ਦਾ ਘਟ ਜਾਂ ਵੱਧ ਹੁੰਦੀ ਆ ਜਾਂ ਅਜ ਕਿੰਨੀ ਉਮਰ ਹੋਈ ਆ ਤੇ ਦੂਸਰੇ ਉਹਦੇ ਭਰਾ ਨੂੰ ਕਹਿੰਦੇ ਉੱਥੋਂ ਦੇਸ਼ ਨਿਕਾਲਾ ਜਾਨੀ ਕਿ ਪੰਜਾਬ ਭੇਜਿਆ ਜਾ ਰਿਹਾ ਇਹ ਬਾਹਰਲੇ ਦੇ ਕਾਨੂੰਨ ਆ ਉੱਥੇ ਬੜੇ ਸਖਤ ਕਾਨੂੰਨ ਆ ਉਹਦੇ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਨੇ ਹੱਥਾਂ ਦੇ ਵਿੱਚ ਹੱਤਕੜੀਆਂ ਲਾਈਆਂ ਨੇ ਤੇ ਜਿਹੜਾ ਪੰਜਾਬ ਦੇ ਵਿੱਚ ਵੀ ਇਹੀ ਹਾਲ ਆ ਭਾਈ ਜਗਤਾਰ ਸਿੰਘ ਹਵਾਰੇ ਦੇ ਜਦੋਂ ਉਹਨੂੰ ਕੋਰਟ ਚ ਲੈ ਕੇ ਆਉਂਦੇ ਪੈਰਾ ਵਿੱਚ ਬੇੜੀਆਂ ਤੇ ਹੱਥ ਵਿੱਚ ਜਿਹੜੀਆਂ ਕੜੀਆਂ ਲੈ ਕੇ ਆਉਂਦੇ ਆ ਇਹ ਤਾਂ ਅਸੀਂ ਅਮਰੀਕਾ ਉਸ ਨੌਜਵਾਨ ਦੀ ਜਿਹੜੀ ਕ ਜਿੰਨੀ ਕੰਮ ਨੂੰ ਪਤਾ ਲੱਗਿਆ ਕਿ ਅਸਲ ਸਚਾਈ ਉਹਦੇ ਵਿੱਚ ਕੀ ਆਏ ਤਾਂ ਆਪਾਂ ਨੂੰ ਕਲੀਅਰ ਪਤਾ ਕਿ ਐਕਸੀਡੈਂਟ ਦੇ ਨਾਲ ਜਿਹੜਾ ਤਿੰਨ ਜਿਹੜਾ ਮੌਤਾਂ ਹੋਈਆਂ ਹੁਣ ਕੁਝ ਕਹਿ ਰਹੇ ਆ ਜੀ ਕਿ ਸਰਕਾਰ ਧੱਕਾ ਤਾਂ ਕਰਦੀ ਆ ਉਸ ਦੇ ਨਾਲ ਆਉਣ ਵਾਲਾ ਜਿਹੜਾ ਅਰੇਸ਼ਟ ਪਤੀ ਬਣਨਾ ਸੀ ਅਮਰੀਕਾ ਦਾ 2028 ਦੇ ਵਿੱਚ ਉਸ ਮੁੰਡੇ ਕੋਲ ਰਹਿੰਦਾ ਸੀ ਉਹ ਮੁੰਡਾ ਉਹਦੇ ਕੋਲ ਰਹਿੰਦਾ ਸੀ ਇਕੱਠੇ ਰਹਿੰਦੇ ਸੀ ਜਾਨੀ ਕਿ ਕਹਿੰਦੇ ਸਰਵੇ ਕੀਤੇ ਗਏ ਆ ਤਾਂ ਉਹ ਪ੍ਰਧਾਨ ਮੰਤਰੀ ਬਣ ਰਿਹਾ ਸੀ ਤਾਂ ਕਰਕੇ ਜਿਹੜੀ ਤਲਵਾਰ ਜਿਹੜੀ ਲਟਕੀ ਆ ਇਹ ਰੱਬ ਜਾਣਦਾ ਹੈਗਾ ਕਿ ਇਹਨਾਂ ਦੇ ਵਿੱਚ ਕੀ ਸਚਾਈ ਆ ਹੁਣ ਦੂਸਰੀ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਆ ਜੀ ਆਪਾਂ ਹੁਣ ਮਜੀਠੀ ਨੂੰ ਲੈ ਕੇ ਜਿਹੜੀ ਖਬਰ ਆ ਹੁਣ ਕਈਆਂ ਨੇ ਚਾਰ ਟਰੱਕ ਲਿਖੇ ਸੀ ਕਈਆਂ ਨੇ ਚਾਰ ਟਰੰਕ ਲਿਖੇ ਸੀ ਉਨ ਜੇ ਆਪਾਂ ਗੱਲਬਾਤ ਕਰੀਏ ਕਈ ਅਖਬਾਰਾਂ ਨੇ ਜਿਹੜਾ ਟਰੱਕ ਤੇ ਟਰੰਕ ਕਿਉਂਕਿ ਟਿੱਪੀ ਲੱਗ ਜਾਂਦੀ ਹੈ ਮਿਸਟੇਕ ਹੋ ਜਾਂਦੀ ਆ ਚਾਰ ਟਰੰਕ ਜਾਨੀ ਕਿ 4000 ਫਾਇਲ ਆ ਜਿਹੜੀ ਉਹ ਮਹਾਲੀ ਦੇ ਕੋਰਟ ਦੇ ਵਿੱਚ ਪੇਸ਼ ਕੀਤੀ ਆ ਸ਼ੁੱਕਰਵਾਰ ਨੂੰ ਤੇ 200 ਤੋਂ ਵੱਧ ਆ ਜਿਹੜੇ ਉਹਦੇ ਵਿੱਚ ਗਵਾਹ ਆ ਤੇ 700 ਕਰੋੜ ਦਾ ਜਿਹੜਾ ਆਪਾਂ ਕਹਦੇ ਕਿ ਉਹਦੇ ਤੇ ਮਜੀਠੀ ਦੇ ਉੱਪਰ ਇਹ ਦੋਸ਼ ਆ ਕਿ 700 ਕਰੋੜ ਰੁਪਈਆ ਜਿਹੜਾ ਆਮਦਨ ਆ ਉਹ ਕਿੱਥੋਂ ਬਣਾਈ ਆ ਤੇ ਉਹ 400 ਬੈਂਕ ਖਾਤੇ ਆ ਦੇਖੋ 400 ਬੈਂਕ ਖਾਤਿਆਂ ਦੇ ਵਿੱਚ ਜਿਹੜਾ ਉਹਦਾ ਬੇਰਵਾ ਦੱਸਿਆ ਜਾ ਰਿਹਾ ਜਿਹੜਾ ਉਹਦਾ ਸਾਰੇ ਖੰਘਾਲੇ ਜਾ ਰਹੇ ਆ ਕਿ ਕਿੱਥੋਂ ਕਿੱਥੋਂ ਆਮਦਨ ਆਈ ਆ ਇਹ ਚਿੱਟੇ ਦੇ ਵਪਾਰ ਨਾਲ ਆਈ ਆ ਇਹ ਤਾਂ ਆਪਾਂ ਨੂੰ ਪਤਾ ਕਿ ਦੋ ਨੰਬਰ ਦੀ ਕਮਾਈ ਤੋਂ ਬਿਨਾ ਜਿਹੜਾ ਇੰਨਾ ਧਨ ਇਕੱਠਾ ਕਰਨਾ ਇਹ ਕੋਈ ਆਪਾਂ ਕਹਿੰਦੇ ਕਿ ਖਾਲਾਜੀ ਦਾ ਬਾੜਾ ਨਹੀਂ ਦੋ ਨੰਬਰ ਦਾ ਲੋਕ ਕਹਿੰਦੇ ਆ ਕਿ ਜਿਉਂ ਜੱਦੀ ਸਰਦਾਰ ਨੇ ਫਲਾਨਾ ਸਰਦਾਰ ਨੇ ਇੱਥੇ ਹੋਰ ਵੀ ਬੜੇ ਜੱਦੀ ਸਰਦਾਰ ਨੇ ਜਿਹਦੇ ਕੋਲੇ 15-1500 ਕਿੱਲਾ ਹੈਗਾ ਜ਼ਮੀਨ ਦਾ ਪਰ ਉਹਨਾਂ ਦੇ ਕੋਲ ਇੰਨੀ ਜਾਇਦਾਦ ਮੈਂ ਨਹੀਂ ਦੇਖੀ ਮੈਂ ਨਹੀਂ ਸੁਣੀ ਹੱਦ ਤੱਕ ਤੇ ਇਹ ਮਜੀਠੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਹੁਣ ਜਿਹੜਾ ਕਿ ਪੱਕੇ ਪੈ ਰਿਹਾ ਜਿਹੜਾ ਭਗਵਾਨਤਮਾਨ ਨੇ ਹੱਥ ਪਾਇਆ ਤੇ ਉਹਦਾ ਜਿਹੜਾ ਬਚਣਾ ਹੁਣ ਮੁਸ਼ਕਲ ਆ ਜਿਹੜਾ 20 ਸਾਲ ਦੀ ਸਜ਼ਾ ਛਾਇਦਾ ਲਗਭਗ ਤੈ ਹੋ ਸਕਦੀ ਆ ਕਿ ਮੈਨੂੰ ਨਹੀਂ ਲੱਗਦਾ ਕਿ 2027 ਤੋਂ ਪਹਿਲਾਂ ਉਹਨੂੰ ਬਾਹਰ ਕੱਢਿਆ ਜਾਊਗਾ ਕਿਉਂਕਿ ਹਾਈ ਕੋਰਟ ਜੇਕਰ ਜਾਣਦਾ ਤੇ ਉਸ ਤੋਂ ਪਹਿਲਾਂ ਹੀ ਉਹਦੇ ਉੱਪਰ ਅਜੇ ਦੋ ਪਰਚੇ ਨੇ ਜਿਹੜੇ ਉਹ ਮੜੇ ਜਾੜੇ ਨੇ ਉਹ ਚਿੱਟੇ ਨੂੰ ਲੈ ਕੇ ਇੱਕ ਪਰਚਾ ਜਿਹੜਾ ਹੋਰ ਆ ਉਹ ਕਿਸ ਚੀਜ਼ ਨੂੰ ਲੈ ਕੇ ਜਿਹੜਾ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ ਲੋਕ ਕਹਿੰਦੇ ਆ ਤੇ ਭਗਵਾਨਤਮਨ ਕਹਿ ਰਿਹਾ ਕਿ ਇਹਨਾਂ ਨੇ ਲੋਕਾਂ ਦੇ ਪੱਤ ਮਾਰੇ ਆ ਤੇ ਹੁਣ ਜਦੋਂ ਆਦੇਵਾਰੀ ਅੰਦਰ ਹੁੰਦਾਗਾ ਚੀਕਾ ਮਾਰਦਾ ਤੇ ਬਾਦਲ ਪਰਿਵਾਰ ਵੀ ਚੀਕਾ ਮਾਰਦਾ ਕਦੇ ਉਹਨੂੰ ਮਿਲਣ ਜਾਂਦੇ ਸਾਨੂੰ ਮਿਲਣਾ ਨਹੀਂ ਦਿੰਦਾ ਸਾਰਾ ਲੰਗ ਲਾਣਾ ਇਕੱਠਾ ਹੋ ਕੇ ਤੁਰ ਪੈਂਦਾਗਾ ਜਦੋਂ ਜਿਹੜੀ ਕਾਨੂੰਨ ਮੁਤਾਬਕ ਜਿਹੜੇ ਉਹਨੂੰ 10 ਪਰਿਵਾਰ ਦੇ ਜੀਆਂ ਤੱਕ ਜਿਹੜਾ ਮਿਲਣ ਦੀ ਆਜ਼ਾਦ ਦਿੱਤੀ ਗਈ ਆ ਪਰ ਆਹ ਜਿਹੜਾ ਨਮਾ ਨਮਾ ਜ਼ਥੇਦਾਰ ਬਣਿਆ ਨਮਾ ਨਮਾ ਪਰਦਾ ਲਾਇਆ ਸੁਤਿਆ ਸਿੰਘ ਲੰਗਾ ਵੈਸੇ ਸੁਤਿਆ ਸਿੰਘ ਹੁਣ ਤੁਹਾਨੂੰ ਪਤਾ ਹੀ ਇਹਦੀ ਆ ਜੋ ਬਲੈਕ ਐਂਡ ਵਾਈਟ ਫਿਲਮਾਂ ਆਈਆਂ ਸੀ ਉਹ ਤੁਹਾਡੇ ਜੱਗ ਜਾ ਰਵੇ ਸਕਨ ਮੈਂ ਕੋੜ ਵਿੱਚੋਂ ਬਰੀ ਹੋ ਗਿਆ ਤੇ ਕਹਿੰਦਾ ਆਕਾਲਤਾ ਸਭ ਤੋਂ ਵੱਡੀ ਬਰੀ ਹੋ ਗਿਆ ਆ ਆਕਾਲਤਾ ਸਭ ਦੇ ਤਾਂ ਸੌਦੇ ਸਾਧ ਨੂੰ ਬਰੀ ਕਰ ਦਿੱਤਾ ਸੀ ਜਿਨੇ ਆ ਜਿਹੜੀਆਂ ਲੜਕੀਆਂ ਦੇ ਨਾਲ ਬਲਾਤਕਾਰ ਕੀਤਾ ਜਦੋਂ ਉੱਤੇ ਕਾਤਲ ਦੇ ਕੇਸ ਦਰਜ ਨੇ ਜੀ ਦੇ ਦੇ ਗੁਰੂ ਗੋਬਿੰਦ ਸਿੰਘ ਦੀ ਸਵਾਗ ਰਚੰਦਾ ਕਿਸ ਦਰਜਾ ਆਕਾਲਤਾ ਸਭ ਤੇ ਬੈਠੇ ਕੌਣ ਆ ਉਹਨਾਂ ਨੂੰ ਮਾਫ਼ ਕਿਹਨੇ ਕੀਤਾ ਸਖਬੀਰ ਬਾਦਲ ਨੇ ਤੇ ਜਿਹੜਾ ਆ ਇਹਨੂੰ ਸੱਚੇ ਨੂੰ ਕਿਹਨੇ ਕੀਤਾ ਸਖਬੀਰ ਬਾਦਲ ਨੇ ਜਾਨੀ ਕਿ ਇਹਨਾਂ ਨੂੰ ਜਦੋਂ ਇਹਨਾਂ ਕੋਲੇ ਬੰਦਾ ਕੋਈ ਰਹਿੰਦਾ ਨਹੀਂ ਤਾਂ ਉਦੋਂ ਇਹ ਪਹਿਲਾਂ ਬਾਹਰ ਕੱਢ ਦਿੰਦੇ ਆ ਜਦੋਂ ਬੰਦੇ ਜਾਦੇ ਹੋ ਜਾਂਦੇ ਆ ਫਿਰ ਉਹਨਾਂ ਬੰਦਿਆਂ ਨੂੰ ਜਿਹੜਾ ਕਿ ਸਾਰਾ ਆਪਾਂ ਕਹਿੰਦੇ ਕਿ ਕੱਚ ਖਿੜਿਆ ਹੁੰਦਾ ਤੇ ਫਿਰ ਉਹਨਾਂ ਨੂੰ ਇਕੱਠੇ ਕਰਨ ਦੇ ਉੱਤੇ ਲੱਗ ਜਾਂਦੇ ਆ ਜਾਣੀ ਕਿ ਜਵੇਂ ਅੱਜ ਸੁੱਚਾ ਲੰਗਾ ਲੋਕਾਂ ਦੇ ਸਿਰਾਂ ਉੱਤੇ ਬਿਠਾ ਦਿੱਤਾ ਤੇ ਕੀ ਹੁਣ ਉਹ ਇੱਕ ਤੀਆਂ ਦਾ ਤਿਹਾਰ ਸੀ ਬੜੀ ਬੇਸ਼ਰਮੀ ਦੀ ਗੱਲ ਆ ਉਹ ਪ੍ਰਬੰਧਕਾਂ ਨੂੰ ਕੋਈ ਹੋਰ ਅਕਾਲੀ ਦਲ ਦਾ ਨਮਾਇੰਦਾ ਨਹੀਂ ਦਿੱਥਿਆ ਆ ਤੇ ਸੁੱਚਾ ਸਿੰਘ ਲੰਗਾ ਜਿਹੜਾ ਉੱਥੇ ਕੁੜੀਆਂ ਨੂੰ ਅਸੀਰਵਾਦ ਦਿੰਦਾ ਤੇ ਉੱਥੇ ਉਹਨਾਂ ਨੂੰ ਸਨਮਾਨਤ ਕਰਦਾ ਆ ਤਾਂ ਸਾਡੇ ਦੇਸ਼ ਦਾ ਹਾਲ ਆ ਆ ਤਾਂ ਪੰਜਾਬ ਦਾ ਹਾਲ ਆ ਹੁਣ ਤੁਸੀਂ ਆਪ ਵੇਖ ਲਓ ਜੇਕਰ ਆਪਾਂ ਆਪ ਬੰਦਾ ਪਿੰਡਾਂ ਦੇ ਵਿੱਚ ਦੇਖ ਲੈਂਦੇ ਆ ਜੇਕਰ ਇਹ ਜੀ ਕਰਤੂਤ ਕਰਦਾ ਜੀ ਘਟੀਆਂ ਕੰਮ ਕਰਦਾ ਬੇਸਕ ਕੋ ਬਰੀ ਹੋ ਜਾਵੇ ਪਰ ਉਹਦੇ ਸਾਰੀ ਜ਼ਿੰਦਗੀ ਉਹਦੇ ਤੇ ਕਲੰਕ ਲੱਗ ਜਾਂਦਾ ਤੇ ਲੋਕ ਉਹਨੂੰ ਘਰਾਂ ਵਿੱਚ ਨਹੀਂ ਬਾੜਦੇ ਈਆਂ ਨੂੰ ਸਨਮਾਨਤ ਕਰਨਾ ਤਾਂ ਬਹੁਤ ਗੱਲ ਜਿਹੜੀ ਦੂਰ ਆ ਉਹਨੂੰ ਜਿਹੜਾ ਘਰਾਂ ਤੱਕ ਲੋਕੀ ਨਹੀਂ ਬਾੜਦੇ ਇੰਨੀ ਨਫ਼ਰਤ ਹੁੰਦੀ ਆ ਪਰ ਇੱਥੇ ਜਿਹੜਾ ਕਾਲੀਦਾਰ ਨੇ ਜਿਹੜਾ ਬਾਗਲਦਾਲ ਨੇ ਕਹਦੀ ਆ ਆਪਾਂ ਕਿ ਸਿਰ ਉੱਤੇ ਬਿਠਾ ਕੇ ਜਿਹੜਾ ਲੋਕਾਂ ਨੂੰ ਇਹ ਦੱਸ ਦਿੱਤਾ ਕਿ ਜੀ ਇਹ ਸਭ ਕੁਝ ਕਰ ਸਕਦੇ ਆ ਇਹਨਾਂ ਨੂੰ ਸਭ ਕੁਝ ਮਾਫ ਆ ਇਹਦਾ ਹਾਲ ਅਜ ਪੰਜਾਬ ਦੇ ਬਾਦਲ ਅਕਾਲੀ ਦਲ ਦਾ ਤੇ ਦੂਸਰੀ ਜਿਹੜੀ ਖਬਰ ਆ ਨਿਕਲ ਕੇ ਸਾਹਮਣੇ ਆ ਰਹੀ ਐ ਐਸਐਮਰ ਜੀ ਦੇ ਮਾਰ ਵੱਲੋਂ ਕਿਆ ਜਾ ਰਿਹਾ ਅਮਰਪਾਲ ਦੀ ਪਾਰਟੀ ਬਣ ਗਈ ਜੀ ਹਰਪ੍ਰੀਤ ਸਿੰਘ ਦੀ ਪਾਰਟੀ ਬਣ ਗਈ ਬਾਦਲ ਧੜੇ ਦੀ ਪਾਰਟੀ ਬਣ ਗਈ ਇੱਕ ਹੋਰ ਕਾਲੀ ਬਣ ਗਿਆ ਤੇ ਕਹਿੰਦਾ ਅਸੀਂ ਵੀ ਅਕਾਲੀ ਦਲ ਆ ਕਹਿੰਦਾ ਅਮਰਪਾਲ ਨੂੰ ਹੁਣ ਸੀਐਮ ਬਣ ਦੀ ਲੋੜ ਨਹੀਂ ਕਹਿੰਦਾ ਖਾਸਤਾਂ ਦੀ ਲੈਣ ਦੀ ਲੋੜ ਆ ਹਣ ਸਿਮਰਦੀਪ ਸਿੰਘ ਮਾਨ ਨੂੰ ਕੁਝ ਸੁਭਾਲ ਨੇ ਕਿ ਭਾਈ ਤੂੰ 40 ਸਾਲ ਤੋਂ ਜਿਹੜਾ ਸੰਘਰਸ਼ ਕਰਦਾ ਰਿਹਾ ਤੇ ਫਿਰ ਤੂੰ ਖਾਸਤਾਨ ਕਿਉਂ ਨਹੀਂ ਲੈਂਦਾ ਜਦੋਂ ਜਵਾਨੀ ਸੀ ਉਦੋਂ ਤੂੰ ਖਾਸਤਾਨ ਨਹੀਂ ਲੈਂਦਾ ਜਦੋਂ ਹੁਣ ਤੇਰਾ ਬੜਾਪਾ ਆ ਗਿਆ ਉਹ 72 77 ਸਾਲ ਦਾ ਹੋ ਗਿਆ ਤੇ ਅੱਜ ਉਹਨਾਂ ਨੌਜਵਾਨਾਂ ਨੂੰ ਤੂੰ 扑ੜਕਾਰਿਆਗਾ ਠੀਕ ਆ ਕਿ ਕਿ ਸਾਂਤਮਈ ਤਰੀਕੇ ਦੇ ਨਾਲ ਗੱਲ ਕਰਨੀ ਜਾਇਜ਼ ਆ ਪਰ ਹੁਣ ਅਜ ਅੰਮ੍ਰਿਤਪਾਲ ਜੇਕਰ ਸੀਟ ਜਿੱਤ ਗਿਆ ਤਾ ਸਾਰਿਆਂ ਦੇ ਚਲੋਣੇ ਲੜਨ ਲੱਗ ਪਏ ਕਿ ਭਾਈ ਅੰਮਰਤਪਾਲ ਸਿੰਘ ਐਮਪੀ ਕਿਉਂ ਬਣ ਗਿਆ ਤੇ ਅੱਜ ਜਿਹੜਾ ਇਹ ਸਿਮਰਜੀਤ ਸਿੰਘ ਮਾਨ ਆ ਤੇ ਤੂੰ ਭਾਈ 1999 ਦੇ ਵਿੱਚ ਆ ਤੇ ਜਿਹੜਾ ਤੂੰ ਵੋਟਾਂ ਦੇ ਵਿੱਚ ਖੜਾ ਹੋਇਆ 11 ਬੰਦੇ ਤੇਰੇ ਜਿੱਤੇ ਤੇ ਫਿਰ ਚਲੋ ਕਿਰਪਾਨ ਦੀ ਜਿੱਦ ਸੀ ਚਲੋ ਆਪਾਂ ਮੰਨਦੇ ਆ ਜਾਂ ਠੀਕ ਆ ਜਾਂ ਗਲਤ ਉਹ ਲੋਕ ਜਿਹੜਾ ਕਿ ਮੰਨਦੇ ਨੇ ਇਸ ਗੱਲ ਨੂੰ ਉਹ ਲੋਕਾਂ ਉੱਤੇ ਸਵਾਲ ਆ ਦੂਸਰਾ ਫਿਰ ਤੂੰ ਐਮਪੀ ਆ ਜਿਹੜਾ ਬੱਖ ਬੱਖ ਕਈ ਵਾਰੀ ਐਮਪੀ ਬਣਿਆ 2022 ਦੇ ਵਿੱਚ ਵੀ ਬਣਿਆ ਸੰਗਰੂਰ ਤੋਂ ਪਹਿਲਾਂ ਵੀ ਬਰਨਾਲੇ ਤੋਂ ਬਣਿਆ ਤੇ ਤੂੰ ਇਲੈਕਸ਼ਨ ਭਾਈ ਕਿਉਂ ਲੜੀ ਸੀ ਤੂੰ ਉਸ ਦਿਨ ਦਾ ਖਾਸਤਾਨ ਕਿਉਂ ਨਹੀਂ ਬਣਾਇਆ ਕਹਿੰਦੇ ਤੂੰ ਖਾਸਤਾਨ ਦਾ ਮੁੱਦਾ ਪਾਰਲੀਮੈਂਟ ਦੇ ਵਿੱਚ ਕਦੇ ਚੁੱਕਿਆ ਕਦੇ ਕਿਹਾ ਕਿ ਸਾਨੂੰ ਖਾਸਤਾਨ ਚਾਹੀਦਾ ਨਹੀਂ ਇਹ ਪਰ ਸਾਰੇ ਢਿੰਗਾ ਨੇ ਜਿਹੜੀਆਂ ਇਹ ਬਾਹਰ ਮਾਰਨੀਆਂ ਕਿਵੇਂ ਲੋਕਾਂ ਨੂੰ ਗਮਰਾਹ ਕਰਨਾ ਜਿਹੜਾ ਕਿ ਅੱਜ ਪਵਾੜਾ ਜਿਹੜਾ ਹੁਣ ਸਿਮਰਜੀਤ ਮਾਨ ਨੇ ਜਿਹੜਾ ਵਿਚ ਵੜ ਕੇ ਜਿਹੜਾ ਪਾਰਿਆ ਅਮਰਤਪਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਮਾਨ ਸਾਹਿਬ ਤੁਹਾਡੇ ਕੋਲ ਅਡੇ ਵੱਡੇ ਬੰਦੇ ਸੀ ਅਡੇ ਵੱਡੇ ਆਗੂ ਸੀ ਬਲਾਰੇ ਸੀ ਧਿਆਨ ਸਿੰਘ ਮਾਨ ਵਰਗੇ ਬਰਿੰਦਰ ਸਿੰਘ ਮਾਨ ਵਰਗੇ ਗੁਰਸੇਖ ਸਿੰਘ ਜਵਾਰ ਕੇ ਵਰਗੇ ਤੇ ਪਤਾ ਨਹੀਂ ਹੋਰ अनेका ਕਿੱਡੇ ਕਿੱਡੇ ਜਿਹੜੇ ਆਗੂ ਸੀ ਤਾਂ ਉਹ ਆ ਤੂੰ ਪਾਰਟੀ ਦੇ ਵਿੱਚੋਂ ਉਹਨਾਂ ਨੂੰ ਜਿਲੀਲ ਕਰਕੇ ਕੱਢੇ ਤੇ ਖੇਰੂ ਖੇਰੂ ਅੱਜ ਤੁਹਾਡੀ ਪਾਰਟੀ ਹੋ ਗਈ ਅੱਜ ਤੱਕ ਅਸੀਂ ਵੀ ਤੁਹਾਨੂੰ ਵੋਟਾਂ ਪਾਈਆਂ ਤੇ ਪਰ ਕੋਈ ਮਲ ਨਹੀਂ ਤੇ ਕਿੰਨਾ ਕਿ ਜਿਹੜਾ ਸਹਿედა ਪਰਿਵਾਰਾਂ ਦੀ ਬਾਹ ਫੜੀ ਆ 40 ਸਾਲ ਤੋਂ ਮੈਨੂੰ ਇਹ ਵੀ ਦੱਸ ਦੇਵੇ ਸਰਜੀਤ ਸਿੰਘ ਮਾਨ ਦੂਸਰਾ ਹੁਣ ਪਵਾੜਾ ਕੀ ਪਾਰੇ ਆ ਸਰਬਜੀਤ ਸਿੰਘ ਖਾਲਸਾ ਜਿੱਤ ਗਿਆ ਤੇ ਅੱਜ ਉਸ ਦੇ ਵਿਰੋਧ ਦੇ ਵਿੱਚ ਕਿ ਅਮਰਪਾਲ ਸਿੰਘ ਕੋਈ ਆਪਣਾ ਨੁਮਾਇੰਦਾ ਤਰਨਤਾਰਨ ਦੀ ਸੀਟ ਤੋਂ ਖੜਾ ਨਾ ਕਰ ਦੇਵੇ ਇਸ ਕਰਕੇ ਜਿਹੜਾ ਅੰਬਰਤ ਕੌਰ ਆ ਜਿਹੜ ਮਲੋਆ ਜਿਹੜੇ ਕਿ ਸਹੀਦ ਭਾਈ ਬਿਆਨ ਸਿੰਘ ਦੀ ਲੜਕੀ ਆ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਭੈਣ ਆ ਆ ਜੋ ਕਹਿੰਦੀ ਮੈਂ ਆਜ਼ਾਦ ਤੌਰ ਤੇ ਜਿਹੜੀ ਚੋਣ ਲੜਦੀ ਆ ਉਹ ਲੜਾ ਕੌਣ ਰਿਆਗਾ ਸਿਮਰਜੀਤ ਸਿੰਘ ਮਾਨ ਪਵਾੜਾ ਕੌਣ ਪਾ ਰਿਆਗਾ ਸਿਮਰਜੀਤ ਸਿੰਘ ਮਾਨ ਕਿ ਹੁਣ ਤੁਸੀਂ ਦੇਖੋ ਉਧਰਲੀ ਵੋਟਾਂ ਉਧਰ ਜਾਂਦੀਆਂ ਨੇ ਜੇ ਅੰਬਰਤ ਭਾਲ ਸਿੰਘ ਦਾ ਬਾਸ ਅਕਾਲੀ ਦਲ ਬਾਸ ਜਥੇਬੰਦੀ ਜੇਕਰ ਆਪਣਾ ਉਮੀਦਵਾਰ ਖੜਾ ਕਰਦੇ ਆ ਤਾਂ ਫਿਰ ਤੁਸੀਂ ਇਹ ਦੇਖ ਲਓ ਕਿ ਦੋਨੇ ਹਾਰਨਗੇ ਜਾਂ ਫਿਰ ਇੱਕ ਦੂਜੇ ਨੂੰ ਸਮਰਥਨ ਦੇਣਾ ਜਿਹੜਾ ਇਹ ਜਾਇਜ਼ ਆ ਤੇ ਪਰ ਇਹ ਵੱਡੀ ਗੱਲ ਆ ਕਿ ਜਿਹੜਾ ਪਵਾੜਾ ਹੈਗਾ ਇਹ ਸਿਮਰਜੀਤ ਸਿੰਘ ਮਾਨ ਪਵਾ ਰਿਹਾ ਹੋਰ ਕੋਈ ਨਹੀਂ ਦੂਸਰੀ ਖਬਰ ਜੁੜੀ ਆ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜਿਹੜਾ ਕਿ ਸੱਟਾ ਬਾਜ਼ਾਰ ਆ ਉਹ ਸਰੇਆਮ ਜਿਹੜਾ ਚੱਲ ਰਿਹਾ ਹੈਗਾ ਕਾਲੋ ਕਾਲਾ ਬਾਜ਼ਾਰ ਆ ਜਿਹੜਾ ਸੱਟੇ ਦਾ ਧੰਦਾ ਹੈਗਾ ਉਹ ਚੱਲ ਰਿਹਾ ਜਿਹੜਾ ਮਾਨਸਾ ਜ਼ਿਲ੍ਹੇ ਦੀ ਪੁਲਸਾ ਇਹਦੇ ਵਿੱਚ ਫੇਲ ਹੋਈ ਆ ਉਹਨੂੰ ਸੱਟੇ ਵਾਲੇ ਜਿਹੜਾ ਸਰੇਆਮ ਜਿਹੜਾ ਸੱਟਾ ਲਗਾਉਂਦੇ ਆ ਸੱਟਾ ਖੇਡਦੇ ਆ ਹਲੇ ਤੱਕ ਪੰਜਾਬ ਆਪਾਂ ਮਾਫ਼ ਕਰਨਾ ਮਾਨਸਾ ਦੀ ਪੁਲਸਾ ਮਾਨਸਾ ਦੇ ਜ਼ਿਲ੍ਹਾ ਦੀ ਪੁਲਸ ਵੱਲੋਂ ਕੋਈ ਦੋਸ਼ੀ ਜਿਹੜਾ ਅੱਜ ਤੱਕ ਤੁਸੀਂ ਸੁਣਿਆ ਕਿ ਜਿਹੜਾ ਸੱਟਾ ਲਾਉਂਦਾ ਜਾਂ ਸੱਟਾ ਵਕਾਉਂਦਾ ਜਾਂ ਸੱਟੇ ਦਾ ਜਿਹੜਾ ਕਾਰੋਬਾਰ ਕਰਦਾ ਕੋਈ ਫੜਿਆ ਗਿਆ ਹੋਵੇ ਇੱਕੜੇ ਦੇਖਿਆ ਹੁਣ ਤੇ ਇਹਦਾ ਪੁਲਿਸ ਨੂੰ ਤਾਂ ਇੱਥੋਂ ਤੱਕ ਕਿ ਨਸੇ ਵਾਲੇ ਵੀ ਆਪ ਫੜਾਉਣੇ ਪੈਂਦੇ ਆ ਕਰ ਕਰਕੇ ਕਿ ਭਈ ਫਲਾਣਾ ਨਸ਼ਾ ਵੇਚਦਾ ਵਾ ਦੇਖਿਆ ਤੁਸੀਂ ਪ੍ਰਵਿੰਦਰ ਝੋਟੇ ਨੇ ਜਿਹੜਾ ਉਹ ਨਸੇ ਵਾਲੀ ਕੁੜੀ ਤੇ ਦੋ ਮੁੰਡਿਆਂ ਨੂੰ ਫੜਾਇਆ ਤੇ ਫਿਰ ਉਹਦੇ ਘਰੇ ਜਾ ਕੇ ਗੱਡੀਆਂ ਲੈ ਕੇ ਕੰਮੇ ਜਾਂਦੇ ਆ ਆ ਤਾਂ ਹਾਲ ਆ ਸਾਡੇ ਪੰਜਾਬ ਦਾ ਸਾਡੇ ਦੇਸ਼ ਦਾ ਦੂਸਰੇ ਪਾਸੇ ਅੱਜ ਭਾਜਪਾ ਤੇ ਆਮ ਆਦਿ ਪਾਰਟੀ ਲੜੀ ਜਾਂਦੇ ਆ ਭਾਜਪਾ ਕਹਿੰਦੀ ਅਸੀਂ ਪੰਜਾਬ ਨੂੰ ਸਕੀਮਾਂ ਦੇਣੀਆਂ ਨੇ ਭਗਵੰਤ ਮਾਨ ਕਹਿ ਰਿਹਾ ਉਸ ਕੀਮਾ ਕੱਟ ਰਿਹਾ ਜੀ ਤੁਹਾਡੇ ਦਾਲ ਆਟਾ ਦਾਲ ਕੱਟ ਰਿਹਾਗਾ ਸੈਂਟਰ ਸਰਕਾਰ ਕਹਿੰਦੀ ਅਸੀਂ ਉਸ ਤੋਂ ਵੀ ਵਧੀਆ ਸਕੀਮਾਂ ਦੇ ਰਹੇ ਆ ਹੁਣ ਜਿਹੜਾ ਕਿ ਗਰਫਦਾਰ ਆ ਭਾਜਪਾ ਵੱਲੋਂ ਜਿਹੜੇ ਬੰਦੇ ਨੇ ਜਿਹੜੇ ਭਾਜਪਾ ਦੇ ਚਾਹ ਚਲੈਲ ਜਖੜੋ ਵਿੱਚ ਚਾਹੇ ਕੋਈ ਵੀ ਹੋਵੇ ਉਹਨੂੰ ਗਰਫਦਾਰ ਕੀਤਾ ਜਾਂਦਾ ਤੇ ਜਿਹੜਾ ਰੌਲਾਗਾ ਹੁਣ ਭਾਈ ਪੰਜਾਬ ਦੇ ਵਿੱਚ ਆ 2027 ਦੇ ਵੋਟਾਂ ਨੂੰ ਲੈ ਕੇ ਜਿਹੜਾ ਆਉਣ ਸਮੇਂ ਜਿਹੜਾ ਵੱਧ ਸਕਦਾਗਾ ਹੋ ਸਕਦਾ ਕਿ ਜਿਹੜਾ ਪੰਜਾਬ ਦਾ ਸੀਐਮ ਆਨ ਇਹਨੂੰ ਵੱਡਾ ਝਟਕਾ ਵੀ ਲੱਗ ਸਕਦਾ ਹੋ ਸਕਦਾ ਕਿ ਕਿਸੇ ਵੇਲੇ ਵੀ ਜਿਹੜਾ ਕਿ ਸੀਐਮ ਦੀ ਗੱਡੀ ਤੋਂ ਜਿਹੜਾ ਭਾਜਪਾ ਲਾ ਸਕਦੀ ਆ ਕਿਉਂਕਿ ਇੱਥੇ ਜਿਹੜਾ ਜੋ ਭਾਜਪਾ ਨੂੰ ਫੜਿਆ ਜਾ ਰਿਹਾ ਪੁਲਿਸ ਵੱਲੋਂ ਹੁਣ ਭਾਜਪਾ ਗੱਲ ਕਹਿ ਰਹੀ ਆ ਕਿ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਆ ਸਾਡੇ ਬਧਾਇਕਾਂ ਦੇ ਨਾਲ ਧੱਕਾ ਕਰ ਰਹੀ ਆ ਜਦੋਂ ਤੁਸੀਂ ਤੇ ਸਾਰਾ ਪੰਜਾਬ ਦਾ ਮੁੱਖ ਮੰਤਰੀ ਤੁਸੀਂ ਸਿੱਖਾਂ ਦੇ ਨਾਲ ਧੱਕਾ ਕਰ ਰਹੇ ਹੋ 41 ਬੰਦੇ ਜੇਲ੍ਹ ਚ ਪਾਈ ਅਮਰਪਾਲ ਸਿੰਘ ਦੇ ਉਹਨਾਂ ਨੇ ਕੀ ਦੱਸੋ ਬੰਬ ਚਲਾਤਾ ਕੀ ਬਲਾਸਟ ਕਰ ਦਿੱਤਾ ਤੇ ਜਾਨੀ ਕਿ तमाम ਖਬਰਾਂ ਹੋਰ ਵੀ ਹੋ ਆਪਾਂ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ ਕਿ ਕਿਹੜੇ ਕਿਹੜੇ ਜਿਛਨਲੀਲ ਜਾਖੜ ਨੇ ਅੰਮਰਤ ਪਾਲ ਤੇ ਸਰਬਜੀਤ ਸਿੰਘ ਬਾਰੇ ਬਵਾਤ ਟਿੱਪਣੀ ਕੀ ਕੀਤੀ ਹੈ ਇਹਦੇ ਬਾਰੇ ਵੀ ਆਪਾਂ ਜ਼ਰੂਰ ਜਾਣਨਾ ਪਾਵਾਂਗੇ ਹੋਰ ਵੀ ਜਿਹੜੀ ਹੈ ਕਿ ਅਹਿਮ ਖਬਰਾਂ ਨੇ ਉਹ ਤੁਹਾਨੂੰ ਆਲੀ ਵੀਡੀਓ ਵਿੱਚ ਜ਼ਰੂਰ ਸੁਣਾਵਾਂਗੇ ਕਿਉਂਕਿ ਵੀਡੀਓ ਲੰਬੀ ਹੁੰਦੀ ਆ ਹੁਣ ਦਿਓ ਇਜਾਜ਼ਤ ਮੈਨੂੰ ਤੇ ਤੁਸੀਂ ਇਨਾ ਜਿਹੜਾ ਚੈਨਲ ਨੂੰ ਜਿਹੜਾ ਜਰੂਰ ਸਬਸਕ੍ਰਾਈਬ ਕਰ ਲੈਣਾ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦੇਣਾ ਧੰਨਵਾਦ ਵਰਜੀਕਾ ਖਾਲਸਾ ਵਰਜੀਕੀ ਫਤੇ